ਰੋਜਾ ਸ਼੍ਰੀ ਫਤਿਗੜ ਸਾਹਿਬ ਵਿਖੇ ਜੰਮੂ ਤੋਂ ਯਾਤਰਾ ਤੇ ਆਈ ਇੱਕ ਸ਼ਰਧਾਲੂ ਨੂੰ ਨਿਹੰਗ ਸਿੰਘਾਂ ਵੱਲੋਂ ਕੁੱਟਮਾਰ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ ਨਿਹੰਗ ਸਿੰਘਾਂ ਦੇ ਬਾਣੇ ਵਿੱਚ ਕੁੱਟਮਾਰ ਕਰਦਿਆਂ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ ਜੰਮੂ ਤੋਂ ਆਏ ਜੰਮੂ ਕਸ਼ਮੀਰ ਤੋਂ ਆਏ ਕੁੱਟਮਾਰ ਵਿੱਚ ਜ਼ਖਮੀ ਹੋਏ ਸ਼ਰਧਾਲੂ ਨੂੰ ਇਲਾਜ ਲਈ ਸਿਵਲ ਹਸਪਤਾਲ ਫਤੇਗੜ ਸਾਹਿਬ ਵਿਖੇ ਭਰਤੀ ਕਰਵਾਇਆ ਗਿਆ ਹੈ ਡੀਐਸਪੀ ਫਤੇਗੜ ਸਾਹਿਬ ਸੁਖਨਾਜ ਸਿੰਘ ਨੇ ਦੱਸਿਆ ਹੈ ਕਿ ਪੀਰਤ ਦੇ ਬਿਆਨਾਂ ਦੇ ਆਧਾਰ ਤੇ ਫਤੇਗੜ ਸਾਹਿਬ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਸਾਡੇ ਜਿਹੜਾ ਰੋਜ਼ਾ ਸ਼ਰੀਫ ਦੀ ਸਾਹਮਣੇ ਵਾਲੀ ਸੜਕ ਹੈ ਉਹਦੇ ਉੱਪਰ ਇੱਕ ਕੋਈ ਕਸ਼ਮੀਰ ਤੋਂ ਬੰਦੇ ਆਏ ਕੋਈ ਉਹਨਾਂ ਨੂੰ ਜਿਵੇਂ ਤਿੰਨ ਲੋਕਾਂ ਨੇ ਜਿਹੜੇ ਨਿਹੰਗ ਦੇ ਬਾਣੇ 'ਚ ਸੀਗੇ ਉਹਨਾਂ ਨੇ ਉਹਨੂੰ ਫੜ ਕੇ ਕੁੱਟਿਆ ਉਹਨੂੰ ਪਹਿਲਾਂ ਕਢੀਸ ਕੇ ਜਿਵੇਂ ਰੋਜ਼ਾ ਅੰਦਰ ਕੰਪਲੈਕਸ ਵਾਲੇ ਪਾਸੇ ਲੈ ਗਏ ਤੇ ਸਾਨੂੰ ਉਥੋਂ ਇਤਲਾਹ ਆ ਗਈ ਸੀ ਕਿ ਸਾਡੀ ਟੀਮ ਫਿਰ ਪਹੁੰਚ ਗਈ ਸੀ ਜਿਹੜਾ ਬੰਦਾ ਹੈਗਾ ਉਹ ਹੈਗਾ ਮੁਕਾਸਰ ਅਹਿਮਦ ਧਾਰਾ ਹੈ ਬਾਦੀਪੁਰ ਦਾ ਇਹ ਇਥੇ ਮੱਥਾ ਟੇਕਣ ਆਏ ਹੋਏ ਸੀਗੇ ਰੋਜ਼ਾ ਸ਼ਰੀਫ ਇਹ ਬਾਹਰ ਖੜੇ ਕਿਤੇ ਕੋਈ ਗੱਲ ਕਰ ਰਹੇ ਹੋਣੇ ਜਾਂ ਆਪਸ ਵਿੱਚ ਇਹਨਾਂ ਕੋਈ ਗਲਤਫਹਿਮੀ ਹੋ ਗਈ ਹਲੇ ਗੱਲ ਉਹਦੀ ਅਸੀਂ ਮੈਟਰ ਦੀ ਤਫ਼ਤੀਸ਼ ਕਰ ਰਹੇ ਆਂ ਪਰ ਜਿਹੜੇ ਉਹ ਲੋਕ ਨਿਹੰਗ ਬਾਣੇ ਦੇ ਵਿੱਚ ਆਏ ਸੀਗੇ ਉਹ ਤਿੰਨ ਅਸੀਂ ਕੱਲ ਐਫ ਆਈ ਆਰ ਦੇਣ ਤੋਂ ਬਾਅਦ ਉਹਨਾਂ ਨੂੰ ਅਰੈਸਟ ਕਰ ਲਿਆ ਅਸੀਂ ਐਫ ਆਈ ਆਰ ਨੰਬਰ 12 ਦਿੱਤੀ ਹੈ ਜੀ ਫਤੇਗੜ ਸਾਹਿਬ ਥਾਣੇ 'ਚ 109 115 ਬੀ ਐਨ ਐਸ ਦੇ ਤਹਿਤ ਕਿਹੜਾ ਕਿਹੜਾ ਨੂੰ ਗ੍ਰਿਫਤਾਰ ਕੀਤਾ ਗਿਆ ਮਾਮਲੇ 'ਚ ਅਸੀਂ ਜੀ ਹਲੇ ਤਿੰਨ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਹੈ ਇੱਕ ਉਹਨਾਂ 'ਚ ਉਹ ਹੈਗੇ ਸਨੀ ਸਿੰਘ ਹੈ ਇੱਕ ਜੋਬਨ ਬ੍ਰੀਜ ਸਿੰਘ ਹੈ ਇੱਕ ਵੀਰ ਸਿੰਘ ਹੈ ਤੇ ਇੱਕ ਉਹਨਾਂ ਨਾਲ ਕੋਈ ਛੋਟਾ ਬੱਚਾ ਵੀ ਸੀਗਾ ਉਹ ਹਲੇ ਅਣਪਛਾਤਾ ਹੈ ਸਾਰੇ ਇਨਸੀਡੈਂਟ ਦੀ ਉੱਥੇ ਵੀਡੀਓ ਬਣੀ ਹੈ ਅਸੀਂ ਵੀਡੀਓ ਦੇਖ ਕੇ ਹੋਰ ਵੀ ਅਸੀਂ ਹਰ ਪੱਖੋਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਉਹਨਾਂ ਦਾ ਕਾਰਨ ਕੀ ਸੀ ਗੱਲੜਾ ਜੀ ਤੇਜ਼ ਤਾਰ ਹਥਿਆਰ ਵੀ ਬ੍ਰਾਹਮਤ ਨੂੰ ਜੁੜਾ ਤੋ ਤੇਜ਼ ਤਾਰ ਹਥਿਆਰ ਤਾਂ ਨਹੀਂ ਹਲੇ ਐਸਾ ਚਾਪ ਉਹਨਾਂ ਨੂੰ ਕਹਿ ਸਕਦੇ ਜਿਹਨੇ ਨਿਹੰਗ ਬਾਣੇ ਦੇ ਵਿੱਚ ਕਈਆਂ ਨੇ ਕੋਈ ਕਿਰਪਾਨ ਜਾਂ ਕੁਛ ਅਸੀਂ ਦੇਖ ਰਹੇ ਹਾਂ ਉਹ ਸਾਰੀਆਂ ਹਲੇ ਵੀਡੀਓ ਸਾਡੀ ਟੀਮ ਦੇਖ ਰਹੀ ਹੈ ਤੇ ਕਿ ਉਹਨਾਂ ਨੇ ਕਿਸ ਚੀਜ਼ ਨਾਲ ਲਵਾ ਕੀਤਾ ਕੋਦਾ ਸੀਗਾ ਜੀ ਜਿਹਦੀ ਕੁੱਟਮਾਰ ਦੇ ਜਿਹਦੀ ਕੁੱਟਮਾਰ ਕਿਤੇ ਨੂੰ ਬਾਦੀਪੁਰਾ ਬੰਦੀਪੁਰਾ ਜਾਂ ਬਾਦੀਪੁਰਾ ਜੰਮੂ ਕਸ਼ਮੀਰ ਤੋਂ ਉੱਥੋਂ ਦਾ ਜੀ